ਭੈਣ ਜੀ, ਕਿਹੜੀ ਜਗ੍ਹਾ ਤੋਂ ਜੀ?
ਡਾਲੇ ਤੋਂ ਵੀਰੇ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ, ਪਿੰਡ ਡਾਲਾ।
ਹਾਂਜੀ। ਹਾਂਜੀ।
ਠੀਕ ਹੈ ਜੀ। ਅੱਛਾ ਭੈਣੇ, ਕੁਛ ਦਿਨ ਪਹਿਲਾਂ ਨਾ ਆਪਾਂ ਇੱਕ ਤੁਹਾਨੂੰ ਬੋਡੀ ਸਰਵਿਸ ਪੈਕ ਦਿੱਤਾ ਸੀ, ਕੀ ਕੀ ਪ੍ਰੋਬਲਮਾਂ ਸੀਗੀਆਂ ਤੁਹਾਨੂੰ?
ਵੀਰੇ, ਮੈਨੂੰ ਅੱਠ ਨੌਂ ਸਾਲ ਪਹਿਲਾਂ ਖੰਘ ਦੀ ਪ੍ਰੋਬਲਮ ਸੀ।
ਠੀਕ ਹੈ ਜੀ।
ਤੇ ਦੋ ਤਿੰਨ ਸਾਲ ਪਹਿਲਾਂ ਵੀ ਜਿਵੇਂ ਗੰਢਾਂ ਸੀ ਸਰੀਰ 'ਚ ਬਣੀਆਂ।
ਠੀਕ ਹੈ ਜੀ।
ਹਾਂਜੀ।
ਇਹ ਅੱਠ ਨੌਂ ਸਾਲ ਹੋ ਗਏ ਸੀ ਖੰਘ।
ਕਿਤੋਂ ਵੀ ਬਹੁਤ ਜ਼ਿਆਦਾ ਮੈਡੀਸਿਨ ਲਈਆਂ, ਪਰ ਕਿਤੋਂ ਆਰਾਮ ਨਹੀਂ ਆਇਆ ਸੀਗਾ।
ਅੱਛਾ। ਠੀਕ ਹੈ।
ਹਾਂਜੀ ਵੀਰੇ।
ਤੇ ਗੱਠਾਂ ਦੀ ਵੀ ਕੋਈ ਦਵਾਈ ਲਈ?
ਹਾਂਜੀ ਵੀਰੇ।
ਸਰੀਰ 'ਚ ਗੱਠਾਂ ਸੀਗੀਆਂ ਜਿਹੜੀਆਂ?
ਹਾਂਜੀ ਹਾਂਜੀ।
ਜਾਣੀ ਰੈਗੂਲਰ ਉਹ ਮੈਡੀਸਨ ਲੈ ਰਹੇ ਹੋਗੇ, ਕੋਈ ਫਰਕ ਨਹੀਂ ਸੀ ਪੈ ਰਿਹਾ?
ਨਹੀਂ, ਫਰਕ ਨਹੀਂ ਪੈਂਦਾ ਸੀ ਵੀਰੇ।
ਠੀਕ ਹੈ ਜੀ। ਇਹ ਜਿਹੜਾ ਤੁਸੀਂ ਇੱਕ ਸਰਵਿਸ ਪੈਕ ਆਪਣਾ ਵਰਤਿਆ, ਤੇ ਇਹਨੂੰ ਕਿੰਨੇ ਦਿਨ ਹੋ ਗਏ ਵਰਤੇ ਨੂੰ?
ਹਾਂਜੀ। ਇਹ ਤਿੰਨ ਮਹੀਨੇ ਪਹਿਲਾਂ।
ਤਿੰਨ ਮਹੀਨੇ ਪਹਿਲਾਂ ਤੁਸੀਂ ਸਰਵਿਸ ਪੈਕ ਵਰਤਿਆ, ਠੀਕ ਹੈ।
ਹਾਂਜੀ, ਸਟਾਰਟ ਕੀਤਾ ਸੀ।
ਹੋਰ ਇੱਕ ਤੁਸੀਂ ਕਹਿ ਰਹੇ ਸੀ ਵੀ ਗੋਡੇ ਨੂੰ ਸੋਜ ਰਹਿੰਦੀ ਹੈ, ਦਰਦ ਰਹਿੰਦਾ ਗਾ।
ਹਾਂਜੀ।
ਇਹ ਠੀਕ ਹੈ?
ਹਾਂਜੀ, ਇਹ ਵੀ ਠੀਕ ਆ।
ਠੀਕ ਹੈ। ਇਹ ਜਿਹੜਾ ਤੁਹਾਨੂੰ ਇਹ ਸਰਵਿਸ ਪੈਕ ਤੁਸੀਂ ਵਰਤਿਆ ਤਿੰਨ ਮਹੀਨੇ ਪਹਿਲਾਂ, ਇਹ ਤੋਂ ਜਦੋਂ ਵਰਤ ਲਿਆ, ਇਹ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਆਈ?
ਨਹੀਂ, ਕੋਈ ਪ੍ਰੋਬਲਮ ਸੀ।
ਠੀਕ ਹੈ, ਕੋਈ ਮੈਡੀਸਨ ਨਹੀਂ ਲੈ ਰਹੇ ਹੁਣ?
ਨਹੀਂ, ਕੋਈ ਨਹੀਂ।
ਜਿਹੜੀ ਖੰਘ ਤੁਹਾਨੂੰ ਅੱਠ ਨੌਂ ਸਾਲਾਂ ਤੋਂ ਸੀ, ਉਹ ਬਿਲਕੁਲ ਠੀਕ ਹੈ?
ਹਾਂਜੀ, ਠੀਕ ਆ।
ਠੀਕ ਹੈ, ਹੁਣ ਖੰਘ ਵੀ ਕਦੇ ਪ੍ਰੋਬਲਮ ਨਹੀਂ ਆਉਂਦੀ ਹੈਗੀ?
ਨਹੀਂ ਨਹੀਂ, ਪ੍ਰੋਬਲਮ ਨਹੀਂ ਸੀ।
ਠੀਕ ਹੈ। ਲੱਖਾਂ ਹੀ ਭੈਣ ਭਾਈ ਨੇ ਭੈਣੇ ਜਿਨ੍ਹਾਂ ਨੂੰ ਹਰੇਕ ਪ੍ਰੋਬਲਮ ਦੇ ਵਿੱਚ ਜਾਣੀ ਡਿਸੀਜਨ ਲੈਣ ਦੇ ਵਿੱਚ ਦਿੱਕਤ ਆਉਂਦੀ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ। ਉਹਨਾਂ ਨੂੰ ਇਹੀ ਮੈਸੇਜ ਦਊਂਗੀ ਵੀਰੇ, ਜਿਹੜਾ ਮੈਂ ਵੀ ਆਹ ਸਰਵਿਸ ਬੋਡੀ ਸਰਵਿਸ ਪੈਕ ਲਿਆ।
ਹਾਂਜੀ।
ਹਾਂਜੀ, ਵੀ ਉਹ ਵੀ ਇਹੀ ਵਰਤੋਂ ਕਰਨ ਉਹਦੀ।
ਠੀਕ ਹੈ, ਵੀ ਤੰਦਰੁਸਤ ਜੀਵਨ ਬਤੀਤ ਕਰਨ।
ਹਾਂਜੀ। ਹਾਂਜੀ ਹਾਂਜੀ।
ਸੋ ਧੰਨਵਾਦ ਭੈਣੇ।
Thank.